ਮੰਤਰੀ ਬਣਨ ਤੇ ਇਹ ਬਹੁਤ ਚਿਰ ਦਾ ਜਿਹੜਾ ਖਰਾਬ ਸੀਗਾ ਇਹ ਅੱਗੇ ਵੀ ਲੋਕਾਂ ਕੋਲ ਮੰਗਿਆ ਦੀ ਜਾਂਦਾ ਆਪਣਾ ਨਾਲੇ ਸ਼ਹਿਰ ਦੀ ਵੀ ਆਪਣੀ ਵੀ ਹਦਿਆ ਬਹੁਤ ਆਪਣੇ ਹਿੱਸੇ ਦਾ ਇਲਾਕਾ ਵੈਸੇ ਵੀ ਆਪਣਾ ਹੀ ਅਟਾ ਦੀ ਤੱਕ ਇਹ ਬਣਨੀ ਆ ਸੋ ਇਹਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਕਾਫੀ ਚਿਰ ਤੇ ਲੋਕਾਂ ਦੀ ਵੇਟ ਸੀਗੀ ਬੜਾ ਰਸਤੇ ਤੇ ਪ੍ਰੋਬਲਮ ਸੀਗੀ ਸ਼ਹਿਰ ਵਾਸੀ ਬੜਾ ਤਰ ਦੇ ਕਹਿੰਦੇ ਸੀਗੇ ਉਹਦੇ ਅਸੀਂ 3 ਮਹੀਨਿਆਂ ਦੇ ਵਿੱਚ ਤਿੰਨ ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦਿਆਂਗੇ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰੋਡ ਜਿਹੜੀ ਆ ਇਹ ਬੰਦ ਰੋਡ ਬਣ ਜੂਗੀ ਦਾ ਰੋਡ ਇਹ ਇੱਥੋਂ ਸ਼ੁਰੂ ਹੋ ਕੇ 25 ਕਿਲੋਮੀਟਰ ਦੂਰ ਚਗਾਵਾ ਬੜੀਏ ਕੇ ਤੱਕ ਇਹ ਬਹੁਤ ਚਿਰ ਦਾ ਜਿਹੜਾ ਖਰਾਬ ਸੀਗਾ ਇਹ ਅੱਗੇ ਵੀ ਲੋਕਾਂ ਕੋਲ ਲੰਘਿਆ ਦੀ ਜਾਂਦਾ ਆਪਣਾ ਨਾਲੇ ਸ਼ਹਿਰ ਦੀ ਵੀ ਆਪਣੀ ਵੀ ਹੱਦਿਆ ਬਹੁਤ ਆਪਣੇ ਹਿੱਸੇ ਦਾ ਇਲਾਕਾ ਵੈਸੇ ਵੀ ਆਪਣਾ ਹੀ ਆਟਾ ਦੀ ਤੱਕ ਇਹ ਬਣਨੀ ਆ ਸੋ ਇਹਦਾ ਕੰਮ ਜਿਹੜਾ ਸ਼ੁਰੂ ਹੋ ਗਿਆ ਕਾਫੀ ਚਿਰ ਦੇ ਲੋਕਾਂ ਦੀ ਵੇਟ ਸੀਗੀ ਬੜਾ ਰਸਤੇ ਦੇ ਵਿੱਚ ਪ੍ਰੋਬਲਮ ਸੀਗੀ ਸ਼ਹਿਰ ਵਾਸੀ ਬੜਾ ਥਿਰ ਦੇ ਕਹਿੰਦੇ ਸੀਗੇ ਸੋ ਇਹ ਅੱਜ ਅਸੀਂ ਬਕਾਇਦਾ ਇਹਦਾ ਕੰਮ ਸ਼ੁਰੂ ਕਰਤਾ ਮੇਰੇ ਨਾਲ ਚੀਫ ਸਾਹਿਬ ਸਾਡੇ ਐਸ.ੀ. ਸਾਹਿਬ ਇੰਦਰਜੀਤ ਸਿੰਘ ਗੋੜੀ ਸਾਡੇ ਵਿਆਜ ਸ਼ਰਮਾ ਜੀ ਐਕਸੀਡੈਂਟ ਐਸ.ਡੀ.ਓ. ਸਾਹਿਬ ਮੱਤਿਆ ਮੱਤੇ ਨਗਲ ਜੀ ਸਾਰੇ ਅਫਸਰ ਆਏ ਆ ਅੱਗੇ ਜਿਹੜਾ ਮਾਲ ਮਤਲਬ ਲੱਥ ਰਿਆ ਉਹਦੇ ਅਸੀਂ 3 ਮਹੀਨਿਆਂ ਦੇ ਵਿੱਚ ਤਿੰਨ ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦੇਵਾਂਗੇ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਵਧੀਆ ਰੋਡ ਜਿਹੜੀ ਆ ਇਹ ਵੱੰਦ ਰੋਡ ਬਣ ਜੂਗੀ ਜੋ ਵਾਦਾ ਅਜਨਾਲੇ ਦੇ ਲੋਕਾਂ ਦਾ ਕੀਤਾ ਸੀਗਾ ਲੈਕਚਰ ਤੋਂ ਪਹਿਲਾਂ ਕਿ ਚਾ ਚਵੇਦੇ ਅਜਨਾਲੇ ਦੇ ਜਿਹੜੀਆਂ ਸੜਕਾਂ ਇਹ ਵੱੰਦ ਬਣਾਵਾਂਗੇ ਡੇਦਾ ਰੋਡ ਵੀ ਠੀਕ ਹੋ ਗਈ ਆ ਫਤੇਗੜ ਚੂੜੀਆਂ ਰੋਡ ਵੀ ਠੀਕ ਹੋ ਗਈ ਆ ਤੇ ਇਹ ਰਹਿ ਗਈ ਸੀਗੀ ਇਹ ਵੀ ਅੱਜ ਸ਼ੁਰੂ ਹੋ ਗਈ ਅਗਲੇ ਤਿੰਨ ਮਹੀਨਿਆਂ ਦੇ ਵਿੱਚ ਇਹ ਵੱੰਦ ਜਿਹੜੀ ਬਣ ਜੂਗੀ ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦਿਆਂ ਥੋੜੀ ਜੀ ਪ੍ਰੋਬਲਮ ਆਊਗੀ ਵਿਗਨ ਬਊਗਾ ਆਵਾਜ਼ਾਂ ਦੇ ਵਿੱਚ ਕਈ ਕੁਝ ਹੋਊਗਾ ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ ਜਿੱਦਾਂ ਉਹਨਾਂ ਸੜਕਾਂ ਦਾ ਹੋਇਆ ਜਿੱਦਾਂ ਉਧਰ ਸੜਕਾਂ ਵਧੀਆ ਬਣੀਆਂ ਇਦਾਂ ਦੀਆਂ ਆਪਾਂ ਇੱਧਰ ਬਣਾਉਣੀਆਂ ਜਿੱਥੇ ਕਿਤੇ ਨਾਲਾ ਦੂਦਾ ਬਣਨਾ ਆਪ ਸਾਰਿਆਂ ਨੇ ਸਹਿਯੋਗ ਕਰਨਾ ਚਾਹੀਦਾ ਸੋ ਜਿਹੜਾ ਅਸੀਂ ਵਾਅਦਾ ਕੀਤਾ ਸੀ ਵੋਟਾਂ ਲੈਣ ਲਈ ਉਹ ਵਾਦੇ ਅਸੀਂ ਜੜਿਆ ਉਹ ਪੂਰੇ ਕਰਦੇ ਅਜੇ ਨਾਲੇ ਸ਼ਹਿਰ ਦੇ ਵਿੱਚ ਕੰਮ ਰਹਿਦਾ ਕੁਝ ਉਹ ਵੀ ਕੰਮ ਜਿਹੜਾ ਜਲਦੀ 9 ਕਰੋੜ ਰੁਪਈਆ ਜਿਹੜਾ ਮੇਰੇ ਖਿਆਲ ਅਗਲੇ ਵੀਕਸ ਆਜੂਗਾ ਕੋਟ ਲੱਗਿਆ ਸੀਗਾ ਉਹ ਲੱਗਿਆ ਤਾਂ ਸ਼ਾਇਦ ਦਾ ਕੰਮ ਜਿਹੜਾ ਪੂਰਾ ਹੋ ਜੂਗਾ ਇਸ ਕਰਕੇ ਅੱਜ ਜਿਹੜਾ ਅਸੀਂ ਆਏ ਸਾਹਿਬ ਜੀ ਕਿੰਨੇ ਦਿਹਾਕੇਵਾਰ ਜਿਹੜਾ ਇਹ ਬਣਨ ਜਾ ਰਹੀ ਹੈ ਲੋਕਾਂ ਦੀ ਬੜੀ خواہش ਸੀ ਕਿਉਂਕਿ ਰੋਜ਼ ਜਿਹੜੀਆਂ ਖਬਰਾਂ ਸਾਹਮਣੇ ਹੁੰਦੀਆਂ ਕੋਈ ਨਾ ਕੋਈ ਜਿਹੜਾ ਇਹ ਖਾਸ ਤੌਰ ਤੇ ਰਿਆੜ ਦਾ ਜਿਹੜਾ ਬਹੁਤ ਜ਼ਿਆਦਾ ਬੁਰਾ ਆ ਰਿਹਾ ਲੋਕ ਡਿੱਗਦੇ ਸੀਗੇ ਦੇਖੋ ਮਿੰਨੂ ਤਾਂ ਜੋ ਪਤਾ ਕਿ 25 ਸਾਲ ਹੋ ਗਏ ਆ ਤੁਸੀਂ ਵੀ ਇੱਥੇ ਰਹਿੰਦੇ ਹੋ 25 ਸਾਲ ਚ ਪਹਿਲੀਆਂ ਸਰਕਾਰਾਂ ਨੇ ਕਾਂਗਰਸ ਅਕਾਲੀਆਂ ਨੇ ਨਾ ਛੜਕਾ ਲ ਧਿਆਨ ਦਿੱਤਾ ਨਾ ਕੋਈ ਦੂਜਾ ਸਰਕਾਰੀ ਹਸਪਤਾਲਾਂ ਨਾਲ ਸਰਕਾਰੀ ਸਕੂਲਾਂ ਨਾਲ ਕਿਤੇ ਕੋ ਧਿਆਨ ਨਹੀਂ ਦਿੱਤਾ 25 ਸਾਲਾਂ ਬਾਅਦ ਇਹ ਨਾਲ ਦੀਆਂ ਛੜਕਾਂ ਦੀ ਸੁਣੀ ਗਈ। ਉਹ ਤੁਸੀਂ ਦੇਖਿਓ ਜਿੱਦਾਂ ਇਦੋਂ ਲੋਕ ਆਉਂਦੇ ਆ, ਇਦੋਂ ਆਉਂਦੇ ਆ ਇਹ ਵੀ ਜਿੱਦਾਂ ਛੜ ਕੰਪਲੀਟ ਹੋ ਗਈ। ਉਦੋਂ ਜਿੰਨੇ ਐਕਸੀਡੈਂਟ ਇਹ ਛੜਕ ਤੇ ਹੋਏ। ਕਈ ਲੋਕਾਂ ਵਿਚਾਰਿਆਂ ਦੀ ਮੌਤਾਂ ਹੋ ਗਈਆਂ। ਮੈਂ ਖੁਦ ਅਫਸੋਸ ਕਰਨ ਜਾਂਦਾ ਰਹਾਂ। ਪਰ ਕਿਸੇ ਦੇ ਕੰਨਾਂ ਤੇ ਜੂ ਨਹੀਂ ਸਰਕੀ। ਹੁਣ ਜਦੋਂ ਸਰਕਾਰ ਆਪਣੀ ਆ ਮਾਨ ਸਾਹਿਬ ਨੇ ਕਹਿ ਕੇ ਸਾਡੇ ਮਤਲਬ ਜਿਹੜੇ ਪੀਡਬਲੂਡੀ ਦੇ ਮੰਤਰੀ ਆ। ਉਹਨਾਂ ਨੂੰ ਵੀ ਕਹਿ ਕੇ ਇਟਕੀਓ ਸਾਹਿਬ ਨੂੰ ਇਹ ਪ੍ਰੋਜੈਕਟ ਜਿਹੜਾ ਹੁਣ ਆਪਾਂ ਸ਼ੁਰੂ ਕਰਾ ਰਹੇ ਹਾਂ ਸਮਝ ਲਓ ਮੇਰਾ ਅੰਦਾਜ਼ਾ ਹੈ ਕਿ 25 ਸਾਲ ਹੋ ਗਏ ਲੋਕਾਂ ਨੂੰ ਇਹ ਮੰਗ ਕਰਦੇ ਜਲੰਧਰ ਜਿਹੜੀ ਇਸ ਵੇਲੇ ਜਿੱਤ ਹੋਈ ਆ ਮੰਤਰੀ ਸਾਹਿਬ ਕਹਿੰਦੇ ਕਿ ਜਿੱਤ ਦਾ ਜਸ਼ਨ ਪੂਰਾ ਨਹੀਂ ਮਨਾ ਕੇ ਆਏ ਵਿੱਚੋਂ ਛੱਡ ਕੇ ਕੰਮ ਕਰਾਉਣ ਪਹਿਲਾਂ ਆ ਕੇ ਕਿਉਂਕਿ ਕੰਮ ਕੰਮ ਨੂੰ ਦੱਸ ਨਹੀਂ ਨਹੀਂ ਮਿੰਦੂ ਮਤਲਬ ਇਹਦੇ ਕੰਮ ਨਾ ਪਿਆਦਾ ਅਜ ਨਾਲੇ ਦੇ ਲੋਕਾਂ ਦਾ ਪਿਆਦਾ ਉਹ ਵੀ ਖੁਸ਼ੀ ਆ ਸਾਡਾ ਜਸ਼ਨ ਨਹੀਂ ਅਮਰ ਸਾਹਿਬ ਦਫ਼ਤਰ ਦੇ ਵਿੱਚ ਕਰਕੇ ਆਏ ਪਰ ਮੈਂ ਮਤਲਬ ਜਿਹੜਾ ਪਹਿਲ ਮੇਦੀ ਜਿਹੜੀ ਆ ਇਹ ਮੇਦੀ ਜਿਹੜੀ ਇਹ ਇੱਕ ਕਰਮ ਭੂਮੀ ਆ ਜੀ ਨਾਲਾ ਜਿਹੜਾ ਉਹਦੇ ਇੱਥੋਂ ਕਦੇ ਵੀ ਇੱਥੋਂ ਦੇ ਲੋਕਾਂ ਨੂੰ ਅਕਦੋਰ ਨਹੀਂ ਕੀਤਾ ਜਾ ਸਕਦਾ ਮੇਰੇ ਲਈ ਕੰਮ ਜੁਰੀ ਹੈ ਕਿ ਪਹਿਲਾਂ ਮੈਂ ਆਪਣੀਆਂ ਛੜਕਾ ਬੜਾਵਾਂ ਆਪਣੇ ਲੋਕਾਂ ਦੇ ਲੋਕ ਕਹਿਣ ਕਿ ਜਿਹੜੀਆਂ ਵੋਟਾਂ ਪਾਈਆਂ ਸਹੀ ਥਾਂ ਤੇ ਪਾਈਆਂ ਅਜਨਾਲੇ ਦੀ ਜਿਹੜੀ ਜਲੰਧਰ ਦੀ ਜਿੱਤ ਹੈ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜਾ 2.5 ਸਾਲ ਦੀਆਂ ਪੰਜਾਬ ਦੇ ਵਿਕਾਸਪੱਖੀ ਨੀਤੀਆਂ ਉਹਨਾਂ ਦੇ ਉੱਤੇ ਇੱਕ ਮੋੜ ਹੈ ਜਿਹੜੇ ਆਪਾਂ ਕੰਮ ਕੀਤੇ ਸੀਗੇ ਉਨਾਂ ਦੇ ਇੱਕ ਬੜੀ ਵੱਡੀ ਲੋਕਾਂ ਦੇ ਮੋੜ ਲਾਇਆ ਇੱਕ ਪਾਰਟੀ ਜਯੰਦਲ ਇੱਕ ਪਾਰਟੀ ਕਹਿੰਦੇ ਕਿ ਢੋਲ ਵੀ ਲੈ ਕੇ ਆਈ ਜਾਂਦੇ ਵੀ ਆਡੀ ਜਿੱਤ ਪੱਕੀ ਸਵੇਰੇ ਪਰ ਬਾਅਦ ਚ ਵੇਖਦਾ ਮੀ ਚਲੇ ਗਏ ਵਾਪਸ ਉਹ ਢੋਲ ਲੈ ਕੇ ਪ੍ਰਤਾਪ ਬਾਜਵਾ ਜੀ ਲੈ ਕੇ ਓਕਾਂ ਨੂੰ ਉਹ ਲੈ ਕੇ ਆਏ ਕਾਂਗਰਸੀ ਉਹ ਪਤਾ ਬਾਜਵਾ ਨੂੰ ਛੱਡਣ ਗਏ ਆ ਕਿਉਂਕਿ ਬਾਜਵਾ ਕਹਿੰਦਾ ਸੀਗਾ ਕਿ ਜੀ ਇਹ ਇਲੈਕਸ਼ਨ ਹਾਰ ਜਾਣੀ ਆ ਤੇ ਜਯੰਦਲ ਵੈਸਟ ਦੇ ਲੋਕਾਂ ਨੇ ਮਤਲਬ ਜਿਹੜਾ ਮਾਨ ਸਾਹਿਬ ਨੂੰ ਚੁੱਕ ਕੇ ਸਤੋ ਛੱਡ ਆਉਣਾ ਤੇ ਅੱਜ ਉਹ ਕਾਂਗਰਸੀ ਗਏ ਹੋਣ ਪ੍ਰਤਾਪ ਬਾਜਵਾ ਨੂੰ ਲੈਣ ਕੰਧੂਆਂ ਦੀ ਸ਼ਮ ਵਿੱਚ ਮੈਂ ਕਹਿਆ ਇਹਨੂੰ ਛਾਡੋ ਜਿੰਨਾ ਉਹ ਝੂਠ ਬੋਲਦਾ ਜਿੰਨਾ ਉਹ ੱੱਪਾ ਲਾਉਂਦਾ ਉਹ ਢੋਲ ਜਿਹੜਾ ਅੱਗੇ-ਅੱਗੇ ਵਜਦਾ ਜਾਂਦਾ ਤੇ ਕੰਧੂਆਂ ਦੀ ਸ਼ਮ ਤੋਂ ਜਾਣਦੇ ਆ ਪ੍ਰਤਾਪ ਆਜਵਾ ਜੀ ਹਾਂ ਮੰਨਦੀ ਸਾਬ ਪੌਣਵਾੜੀਆਂ ਇਲੈਕਸ਼ਨ ਦੇ ਵਿੱਚ ਹੋਰ ਕੰਮ ਕਰੋ ਜੀ ਦੇਖਣ ਨੂੰ ਮਿਲੇਗਾ ਬਿਲਕੁਲ ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਉਹ 27 ਦੀ ਇਲੈਕਸ਼ਨ ਵੀ ਆ ਚਾਰ ਜਿਹੜੀਆਂ ਹੋਣੀਆਂ ਹੁਣ ਜਿਮਰੀ ਚੋਣਾਂ ਜਲਦੀ ਆ ਜਾਣਗੇ ਪਤਾ ਨਹੀਂ ਚੋਣ ਕਮਿਸ਼ਨ ਕਦੋਂ ਉਹ ਵੀ ਦਿੱਤਾਗੇ 27 ਦੇ ਵਿੱਚ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁਣਿਆ ਸੱਤ ਇੱਕ ਰਾ ਦਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਆ ਸਭ ਦੇਖਦੀ ਗੱਲ ਉਹਨਾਂ ਨੂੰ ਹੋਰ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ 27 ਦੇ ਵਿੱਚ ਵੀ ਦਵਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ ਚ ਬਣੂਗੀ ਤੁਸੀਂ ਦੇਖੋ ਕੀ ਬਣਦਾ ਤੁਸੀਂ ਵੀ ਇੱਥੇ ਬਹਿ ਵੀ ਇੱਥੇ ਉਹ ਮੰਤਰੀ ਸਾਹਿਬ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਦਾ ਸਟੈਂਡ ਸਪਸ਼ਟ ਹੈ ਕਿ ਨਹੀਂ ਚੱਲਣ ਦੇਾਂਗੇ ਨਾ ਨਾ ਬਿਲਕੁਲ ਜਬਰਤਪਾਲ ਸਿੰਘ ਦੇ ਭਰਾ ਨੂੰ ਪਤਾ ਲੱਗਾ ਫੜਿਆ ਗਿਆ ਉਹਦੇ ਬਾਰੇ ਕੀ ਕਹਿਣਾ ਨਹੀਂ ਮੈਨੂੰ ਵੀ ਦੇਖੋ ਉਹ ਤਾਂ ਮੈਂ ਵੀ ਤੁਹਾਡੇ ਨੂੰ ਖਬਰਾਂ ਹੀ ਪ ਨਸ਼ਾ ਦੇ ਦੇਖੋ ਜੀ ਕੋਈ ਵੀ ਕਰਦਾ ਉਹ ਕੋਈ ਕੇ ਵਿਸ਼ੇਸ਼ ਬੰਦੇ ਦੀ ਗੱਲ ਨਹੀਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਹਾਂ ਮਾਨ ਸਾਹਿਬ ਨੇ ਕਿਹਾ ਕਿ 31 ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ ਅਫਸਰਾਂ ਦੀਆਂ ਸਖਤ ਡਿਊਟੀਆਂ ਲੱਗੀਆਂ ਕੋਈ ਚੀਜ਼ਾਂ ਮੈਂ ਬੋਲ ਨਹੀਂ ਸਕਦਾ ਉਹ ਵੀ ਅਗਲੇ ਦਿਨ ਤੁਹਾਨੂੰ ਪਤਾ ਲੱਗੂਗਾ ਉਹ ਵੀ ਹੋਣਗੀਆਂ ਅਸੀਂ ਵਾਦਾ ਕੀਤਾ ਪੰਜਾਬ ਦੇ ਲੋਕਾਂ ਦਾ ਵੀ ਨਸ਼ਾ ਖਤਮ ਕਰਾਂਗੇ ਕੋਈ ਵੀ ਹੋਵੇ ਪਰ ਇਹ ਵੀ ਸੋਚਣਾ ਕੋਈ ਵੀ ਹੋਵੇ ਇਹ ਵੀ ਨਾਲ ਸੋਚਣਾ ਬੂ ਵੀ ਨਸ਼ਾ ਪਿਛਲੇ 20 25 ਸਾਲ ਤੋਂ ਆਇਆ ਇਹ ਤੂੰ ਖਤਮ ਕਰਦੇ ਆ ਵੀ ਟਾਈਮ ਲੱਗੂ ਕਹਿੰਦੀਆਂ ਜਿਹੜਾ ਬੜੀਆਂ ਡੂੰਘੀਆਂ ਔਰ ਖਤਮ ਕਰਕੇ ਛੱਡਾਂਗੇ ਤੁਸੀਂ ਕਹ ਬਤਾਓ